ਚੈਨ ਉਹੀ 2 ਨੰਬਰ ਤੋਂ, ਉਹੀ 2 ਨੰਬਰ ਤੋਂ, ਉਹੀ 2 ਨੰਬਰ ਤੋਂ।
ਮੈਂ ਪਹਿਲਾਂ ਦੱਸਿਆ ਨੇ, Sultan ਵਰਗੇ ਗੁੱਟ ਤੋਂ ਫੜ ਕੇ ਮਨਾਏ ਆ Sultan.
ਵੱਡਿਆਂ ਦੇ ਇੰਜਣ ਕਰਨੇ ਆ ਅੱਜ, ਵੱਡੇ ਵੱਡਿਆਂ ਦੇ ਇੰਜਣ ਕਰਦੇ ਆ। ਆਹ ਸੁੱਖ ਕਹਿੰਦੇ ਰਾਜਾਂ ਵਾਲੀਆ, ਇੱਕ ਸੁੱਖ ਰਾਜਾਂ ਵਾਲੀਆ ਕਹਿੰਦੇ ਪੱਕੇ ਤੌਰ ਤੇ ਯੂਰਪ ਜਾ ਕੇ ਬਹਿ ਗਿਆ ਤੇ ਆਹ ਮੁੰਡਾ ਕਹਿੰਦੇ ਤੱਕਦੇ ਖੇਡ ਮੈਦਾਨ 'ਚ ਲਾਲੀ Sidhu ਨਾਲ ਦੀ ਟੀਮ ਵੱਲੋਂ ਖੇਡਦਾ ਹੈ। ਰਾਜਾਂ ਵਾਲੀਆ ਸੁੱਖ ਕਹਿੰਦੇ ਹਲਕਾ ਝੁਕਿਆ ਹੋਇਆ ਹੈ। ਆਹ ਕਲੈਰੀ ਮੋਰ ਬਣਿਆ ਹੋਇਆ ਹੈ। ਚਾਰ ਭਰਾਵਾਂ ਦੀ ਘੁੰਮਦੀ ਚੈਨ ਉਹੀ 2 ਨੰਬਰ ਤੋਂ, ਉਹੀ 2 ਨੰਬਰ ਤੋਂ, ਉਹੀ 2 ਨੰਬਰ ਤੋਂ।
ਮੈਂ ਪਹਿਲਾਂ ਦੱਸਿਆ ਨੇ, Sultan ਵਰਗੇ ਗੁੱਟ ਤੋਂ ਫੜ ਕੇ ਮਨਾਏ ਆ, Sultan ਵਰਗੇ ਗੁੱਟ ਤੋਂ ਫੜ ਕੇ ਬਣਾਏ ਆ। ਡੇਰਾ ਸਾਹਿਬ ਵਾਲਿਓ, ਕਰੀ ਠੋਕੋ ਖਾਂ ਤਾੜੀ ਨੌਜਵਾਨ ਦੇ ਨਾਂ ਤੇ, ਠੋਕੋ ਤਾੜੀ ਨੌਜਵਾਨ ਦੇ ਨਾਂ ਤੇ। ਸਾਡੀ ਖੇਡ ਕਬੱਡੀ ਦਾ ਯੋਧਾ ਹੈ ਬਾਕੀਪੁਰੀਆ।
ਆਓ ਬਾਕੀਪੁਰੀਆ ਕਹਿੰਦੇ ਗੁਰਦਾਸ ਆ ਗਿਆ ਹੈ। ਸੰਧੂ ਫੈਮਿਲੀ ਕੈਨੇਡਾ ਵਾਲਿਆਂ ਦਾ ਦਿਲੋਂ ਸਤਿਕਾਰ ਕਰਦੇ ਆ। ਸਰਦਾਰ ਬਲਦੇਵ ਸਿੰਘ ਜੀ ਸਰਪੰਚ ਕੈਨੇਡਾ, ਸਰਦਾਰ ਕੁਲਦੀਪ ਸਿੰਘ ਜੀ ਸੰਧੂ ਸਣੀ ਕੈਨੇਡਾ। ਤੇ ਉਧਰ ਤੱਕ ਦੇ ਖੇਡ ਮੈਦਾਨ 'ਚ ਮੈਨੂੰ ਲੱਗਦਾ ਆਓ ਕਬੱਡੀ ਦਾ ਜੌਨ ਸਿਨਾ, ਕਬੱਡੀ ਦਾ ਜੌਨ ਸਿਨਾ ਬਾਕੀਪੁਰੀਏ ਨੂੰ ਜੱਬ ਪਾ ਕੇ ਬਹਿ ਗਿਆ, ਪਰ ਬਾਕੀਪੁਰੀਆ ਕਿੱਥੇ ਲੋਟ ਆਉਂਦਾ। ਪੁਆਇੰਟ ਧਾਵੀ ਦਾ। ਸੰਧੂ ਫੈਮਿਲੀ ਕੈਨੇਡਾ ਦਾ ਦਿਲੋਂ ਸਤਿਕਾਰ ਹੈ ਸਰਦਾਰ ਬਲਦੇਵ। ਮੋੜ ਕਬੱਡੀ ਨੂੰ।
ਹੁਣ ਨਾ ਰਹਿ ਗਈ ਕਿਸੇ ਗੱਲ ਦੀ ਥੋੜ ਕਬੱਡੀ ਨੂੰ।
ਲੰਗੇ ਆਣੀਆਂ ਯੋਧਿਆ ਇਸ ਮਜਾਜਣ ਵੱਡੀ ਦੀ।
ਹੁਣ ਕ੍ਰਿਕਟ ਬਰਾਬਰ ਡਹਿੰਦੀ ਆ ਕੁਰਸੀ ਕਬੱਡੀ ਦੀ, ਹੁਣ ਕ੍ਰਿਕਟ ਬਰਾਬਰ ਡਹਿੰਦੀ ਆ ਕੁਰਸੀ ਕਬੱਡੀ ਦੀ। ਵਰਿਆਂ ਵਾਲਾ ਸੱਤੋ ਕਰਦਾ ਹੈ ਕੋਸ਼ਿਸ਼ ਤੇ ਪੁਆਇੰਟ ਧਾਵੀ ਦੇ ਖਾਤੇ ਜੁੜ ਗਿਆ ਹੈ। ਲਓ ਸਾਹਮਣੇ ਅਗਲੀ ਰੇਡ, ਜਨੇਰਾਂ ਵਾਲਾ ਗਲ ਦੇ ਵਿੱਚ ਪਾਈ ਹੋਈ ਕਾਲੇ ਰੰਗ। ਵੇਖ ਹਾਹਾਕਾਰ ਮੱਚ ਗਈ, ਵੈਰੀ ਕੰਬ ਗਏ ਦੁਹਾਈਆਂ ਪਾਉਂਦੇ। ਸਿੰਘਾਂ ਨੂੰ ਨਾ ਜਾਣਾ ਜਿੱਤਿਆ ਤਾਂ ਮਰੇ ਹੋਏ ਹੋ ਜਾਣ ਜਿਉਂਦੇ। ਯੋਧਿਆ ਲੰਗੇ ਆਣੀਆਂ, ਵੈਰੀ ਭੱਜੇ ਮੂੰਹ ਦੀ ਖਾ ਕੇ, ਸਿਦਕ ਨਿਭਾਇਆ ਸੂਰਮੇ ਮੱਥਾ ਟੇਕਿਆ ਅੰਮ੍ਰਿਤਸਰ ਜਾ ਕੇ।
ਆਓ ਮੱਥਾ ਟੇਕਿਆ ਅੰਮ੍ਰਿਤਸਰ ਜਾ ਕੇ। ਗੁਰਦੁਆਰਾ ਡੇਰਾ ਸਾਹਿਬ ਲਹਾਰ ਗੁਰਪੁਰਬ ਦੀਆਂ ਵੱਡੀਆਂ ਤਿਆਰੀਆਂ ਪਰ ਉਹ ਤੱਕਦੇ ਖੇਡ ਮੈਦਾਨ 'ਚ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਤੇ ਬਾਕੀਪੁਰੀਆ ਕਹਿੰਦਾ ਇੱਕ ਲਫਾਫੇ ਤੇ ਲਿਖ ਦੋ 11,000 ਘਾਂਗੇ ਵਾਲੇ ਦਾ। ਆਓ ਰਾਜੂ ਭਾਊ ਕਹਿੰਦੇ ਘਾਂਗੇ ਵਾਲਾ ਲਿਖ ਦੋ 11,000 ਤੇ ਪੁਆਇੰਟ ਧਾਵੀ ਦਾ। ਗੁਰਦੁਆਰਾ ਡੇਰਾ ਸਾਹਿਬ ਲਹਾਰ ਸਾਹਿਬੇ ਕਬਾਲ।